ਸਤਿ ਸ਼੍ਰੀ ਅਕਾਲ ਦੋਸਤੋ, ਕੱਲ੍ਹ ਅੰਮ੍ਰਿਤਸਰ ਏਅਰਪੋਰਟ ਤੇ ਅਮਰੀਕਾ ਦੇ ਜੋ ਏਅਰਫੋਰਸ ਦਾ ਜਹਾਜ਼ ਹੈ, ਅਮਰੀਕਾ ਦੀ ਫੌਜ ਦਾ ਜਹਾਜ਼ ਹੈ, ਉਸ ਦੇ ਰਾਹੀਂ 00204 ਦੇ ਰਾਹੀਂ ਕੱਲ੍ਹ 104 ਦੇ ਕਰੀਬ ਭਾਰਤੀਆਂ ਨੂੰ ਡਿਪੋਰਟ ਕਰਕੇ ਵਾਪਸ ਭੇਜਿਆ ਗਿਆ, ਜਿਨ੍ਹਾਂ ਦੇ ਵਿੱਚੋਂ 30 ਦੇ ਕਰੀਬ ਜੋ punjabi ਹਨ ਅਤੇ 4 ਇਹਨਾਂ ਦੇ ਵਿੱਚ ਕੁੜੀਆਂ ਦੱਸੀਆਂ ਜਾ ਰਹੀਆਂ ਹਨ। ਅਤੇ ਇਹਨਾਂ ਘਰਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਜੋ ਹਾਲਾਤ ਨੇ ਕੋਈ ਬਹੁਤੇ ਚੰਗੇ ਨਹੀਂ ਹਨ। ਕਿਸੇ ਨੇ ਕਰਜ਼ਾ ਲੈ ਕੇ ਆਪਣੇ ਪੁੱਤ ਨੂੰ, ਆਪਣੇ ਘਰਦਿਆਂ ਨੂੰ ਜੋ ਅਮਰੀਕਾ ਭੇਜਿਆ ਸੀ ਅਤੇ ਕਿਸੇ ਨੇ ਆਪਣੇ ਘਰ-ਬਾਰ ਜ਼ਮੀਨ ਵੇਚ ਕੇ ਬਾਹਰ ਭੇਜਿਆ ਸੀ, ਪਰ ਹੁਣ ਕੋਈ ਹਫ਼ਤੇ ਬਾਅਦ, ਕੋਈ 2 ਮਹੀਨੇ ਬਾਅਦ, ਕੋਈ ਸਾਲ ਦੇ ਵਿੱਚ ਹੀ ਵਾਪਸ ਆ ਗਿਆ। ਅਤੇ ਉੱਥੇ ਹੀ ਅਮਰੀਕਾ ਦੇ ਵਿੱਚ ਵੀ ਟਰੰਪ ਜੋ ਸਰਕਾਰ ਦੇ ਵਿੱਚ ਆਏ ਹਨ, ਜੋ ਪ੍ਰੈਜ਼ੀਡੈਂਟ ਬਣੇ ਹਨ, ਉਹਨਾਂ ਵੱਲੋਂ ਸਖਤ ਆਦੇਸ਼ ਦਿੱਤੇ ਹਨ ਕਿ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਕਿਹਾ ਗਿਆ ਕਿ ਡੇਲੀ ਤੁਸੀਂ 1200 ਦੇ ਕਰੀਬ ਗ੍ਰਿਫਤਾਰੀਆਂ ਕਰਨੀਆਂ ਹਨ ਜੋ ਇਲੀਗਲ ਤੌਰ 'ਤੇ ਅਮਰੀਕਾ ਦੇ ਵਿੱਚ ਰਹਿ ਰਹੇ ਹਨ। ਪਰ ਉੱਥੇ ਦੇ ਜੋ ਜਾਣਕਾਰ ਨੇ ਉਹਨਾਂ ਦਾ ਕਹਿਣਾ ਕਿ ਇਲੀਗਲ ਨਹੀਂ ਬਲਕਿ ਜਿਨ੍ਹਾਂ ਦੇ ਡਾਕੂਮੈਂਟ ਘੱਟ ਨੇ, ਡਾਕੂਮੈਂਟ ਪੂਰੇ ਨਹੀਂ ਹਨ ਜਿਨ੍ਹਾਂ ਕੋਲ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਅਤੇ ਦੱਸ ਦਈਏ ਕਿ ਉੱਥੇ ਹੀ ਇਸ ਸਭ ਦੇ ਵਿਚਕਾਰ ਇੱਕ ਹੋਰ ਹੈਰਾਨੀਜਨਕ ਖਬਰ ਸਾਹਮਣੇ ਆਈ ਹੈ ਕਿ ਜੋ ਅਮਰੀਕਾ ਦੇ ਵਿੱਚ ਪੱਕੇ ਭਾਰਤੀ, ਪੱਕੇ punjabi ਹਨ, ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ। ਜਿਨ੍ਹਾਂ ਦਾ ਕੋਈ ਡਾਕੂਮੈਂਟ ਪੂਰਾ ਨਹੀਂ ਹੈ ਉਹ ਕਾਫੀ ਜ਼ਿਆਦਾ ਘਬਰਾਏ ਹੋਏ ਹਨ, ਇੱਥੋਂ ਤੱਕ ਕਿ ਉਹ ਧਾਰਮਿਕ ਸਥਾਨਾਂ 'ਤੇ ਵੀ ਨਹੀਂ ਜਾ ਰਹੇ, ਕਿਉਂਕਿ ਇਸ ਸਮੇਂ ਅਮਰੀਕਾ ਦੇ ਵਿੱਚ ਇਹ ਗੱਲ ਵੀ ਕਾਫੀ ਜ਼ਿਆਦਾ ਫੈਲ ਰਹੀ ਹੈ ਕਿ ਧਾਰਮਿਕ ਸਥਾਨਾਂ 'ਤੇ ਵੀ ਇਮੀਗ੍ਰੇਸ਼ਨ ਡਿਪਾਰਟਮੈਂਟ ਪੁਲਿਸ ਰੇਡ ਕਰ ਰਹੀ ਹੈ। ਹਾਲਾਂਕਿ ਧਾਰਮਿਕ ਸਥਾਨਾਂ 'ਤੇ ਜਦੋਂ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਰੇਡ ਹੋਣ ਦੀ ਕਿਸੇ ਵੀ ਗੱਲ ਤੋਂ ਇਨਕਾਰ ਕੀਤਾ ਹੈ। ਅਤੇ ਉੱਥੇ ਹੀ ਜੋ ਛੋਟੇ-ਮੋਟੇ ਉਦਯੋਗ ਹਨ ਉਹਨਾਂ ਨੂੰ ਵੀ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਲੋਕ ਆਪਣੇ ਕੰਮ 'ਤੇ ਵੀ ਡਰ ਕਰਕੇ ਨਹੀਂ ਜਾ ਰਹੇ, ਇੰਨਾ ਜ਼ਿਆਦਾ ਡਰ ਦਾ ਲੋਕਾਂ ਅੰਦਰ ਮਾਹੌਲ ਹੈ। ਅਤੇ ਲੋਕਾਂ ਵੱਲੋਂ ਟਰੰਪ ਨੂੰ ਵੀ ਇਹ ਬੇਨਤੀ ਕੀਤੀ ਗਈ ਹੈ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਜੋ ਲੋਕ ਸਟੂਡੈਂਟ ਹਨ ਅਤੇ ਜੋ ਸਾਲ ਦੇ ਕਰੀਬ ਇੱਥੇ ਆਏ ਹਨ, ਉਹਨਾਂ ਨੂੰ ਰਹਿਮ ਕੀਤਾ ਜਾਵੇ, ਉਹਨਾਂ ਨੂੰ ਇੱਥੇ ਰਹਿਣ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਲਈ ਜੋ ਆਉਣਗੇ ਉਹਨਾਂ 'ਤੇ ਬੇਸ਼ੱਕ ਪਾਬੰਦੀ ਲਗਾ ਦਿੱਤੀ ਜਾਵੇ। ਪਰ ਉੱਥੇ ਹੀ ਟਰੰਪ ਸਰਕਾਰ ਇਸ ਮਾਮਲੇ 'ਤੇ ਕਾਫੀ ਜ਼ਿਆਦਾ ਸਖਤ ਹੈ ਅਤੇ ਉਹਨਾਂ ਵੱਲੋਂ ਡਾਟਾ ਦਿੱਤਾ ਗਿਆ ਕਿ 1 ਕਰੋੜ ਦੇ ਕਰੀਬ ਇਲੀਗਲ ਲੋਕ ਅਮਰੀਕਾ ਦੇ ਵਿੱਚ ਰਹਿ ਰਹੇ ਹਨ, ਜਿਨ੍ਹਾਂ ਦੇ ਵਿੱਚੋਂ 7 ਲੱਖ ਤਾਂ ਸਿਰਫ ਭਾਰਤੀ ਹੀ ਹੈ। ਦੱਸ ਦਈਏ ਕਿ ਟਰੰਪ ਸਰਕਾਰ ਵੱਲੋਂ ਆਪਣੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਆਪਣੇ ਸਿਟੀਜ਼ਨਸ ਨਾਲ, ਆਪਣੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਉਹ ਜੋ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ ਉਸ ਨੂੰ ਵਧੇਰੇ ਪਾਵਰਾਂ ਦੇਣਗੇ ਅਤੇ ਜੋ ਲੋਕ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਹਨ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਭੇਜਿਆ ਜਾਵੇਗਾ। ਅਤੇ ਉੱਥੇ ਹੀ ਕੱਲ੍ਹ ਅਮਰੀਕਾ ਦੀ ਫੌਜ ਦੇ ਜਹਾਜ਼ ਰਾਹੀਂ ਜਦੋਂ ਪੰਜਾਬੀਆਂ ਨੂੰ, ਭਾਰਤੀਆਂ ਨੂੰ ਏਅਰਪੋਰਟ 'ਤੇ ਉਤਾਰਿਆ ਗਿਆ ਤਾਂ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਜਲੀਲ ਹੀ ਕੀਤਾ ਗਿਆ। ਹੱਥ ਕੜੀਆਂ ਲਗਾ ਕੇ, ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਉਹਨਾਂ ਨੂੰ ਏਅਰਪੋਰਟ 'ਤੇ ਉਤਾਰਿਆ ਗਿਆ ਅਤੇ ਉੱਥੋਂ ਵੀ ਇਸੇ ਤਰ੍ਹਾਂ ਹੀ ਉਹਨਾਂ ਨੂੰ ਲਿਆਂਦਾ ਗਿਆ। ਅਤੇ ਕਈ ਜਾਣਕਾਰ ਵਿਦਵਾਨ ਲੋਕਾਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਕਰਨਾ ਗਲਤ ਸੀ। ਬੇਸ਼ੱਕ ਉਹਨਾਂ ਲੋਕਾਂ ਨੇ ਜੇਕਰ ਗਲਤੀ ਕੀਤੀ ਸੀ ਤਾਂ ਉਹਨਾਂ ਨੂੰ ਡਿਪੋਰਟ ਕਰ ਦੇਣਾ ਚਾਹੀਦਾ ਸੀ, ਪਰ ਇਸ ਤਰ੍ਹਾਂ ਉਹਨਾਂ ਨੂੰ ਜਲੀਲ ਨਹੀਂ ਕੀਤੇ ਜਾਣਾ ਚਾਹੀਦਾ ਸੀ, ਜਿਸ ਕਰਕੇ ਕਿ ਏਅਰਪੋਰਟ 'ਤੇ ਉਹਨਾਂ ਦੇ ਕੁਝ ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਵੀ ਨਜ਼ਰ ਆਏ, ਕਾਫੀ ਜ਼ਿਆਦਾ ਭੜਕੇ ਵੀ, ਆਪਣਾ ਉਭਾਰ ਵੀ ਉਹਨਾਂ ਨੇ ਮੀਡੀਆ 'ਤੇ ਵੀ ਉਤਾਰਿਆ, ਕਿਉਂਕਿ ਕਾਫੀ ਜ਼ਿਆਦਾ ਸਦਮੇ ਦੇ ਵਿੱਚ ਸਨ। ਇੰਨੇ ਲੱਖਾਂ ਰੁਪਈਏ ਲਗਾ ਕੇ ਵੀ ਉਹਨਾਂ ਨੂੰ ਇਸ ਜਲਾਲਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਜਿਸ ਤਰ੍ਹਾਂ ਦੇ ਹਾਲਾਤ ਇਹਨਾਂ ਪਰਿਵਾਰਾਂ ਦੇ ਦਿਖ ਰਹੇ ਸਨ, ਅੱਗੇ ਲਈ ਇਹਨਾਂ ਦਾ ਕੋਈ ਵੀ ਰੋਜੀ ਰੋਟੀ ਤੱਕ ਦਾ ਵੀ ਕੋਈ ਪ੍ਰਬੰਧ ਹੁਣ ਨਜ਼ਰ ਨਹੀਂ ਆ ਰਿਹਾ। ਉੱਥੇ ਹੀ ਉਹਨਾਂ ਲੋਕਾਂ 'ਤੇ ਵੀ ਇੱਕ ਸਵਾਲ ਹੈ ਜੋ ਉਦੋਂ ਇਹ ਗੱਲ ਕਰਦੇ ਸਨ ਜਦੋਂ ਪ੍ਰਵਾਸੀ ਮਜ਼ਦੂਰਾਂ ਬਾਰੇ ਗੱਲ ਕੀਤੀ ਜਾਂਦੀ ਸੀ ਕਿ punjab ਦੇ ਵਿੱਚ ਪ੍ਰਵਾਸੀ ਮਜ਼ਦੂਰ ਕਾਫੀ ਜ਼ਿਆਦਾ ਵੱਧ ਗਏ ਹਨ, ਇਹਨਾਂ 'ਤੇ ਰੋਕ ਲੱਗਣੀ ਚਾਹੀਦੀ ਹੈ, ਤਾਂ ਕੁਝ ਪੰਜਾਬੀ ਹੀ ਇਹ ਤਰਕ ਦਿੰਦੇ ਸੀ ਕਿ ਤੁਹਾਡੇ ਵੀ ਤਾਂ ਅਮਰੀਕਾ, ਕੈਨੇਡਾ ਦੇ ਵਿੱਚ ਗਏ ਹੋਏ ਹਨ। ਤਾਂ ਕੀ ਹੁਣ ਉਹ ਲੋਕ ਜਵਾਬ ਦੇਣਗੇ? ਅਮਰੀਕਾ ਤਾਂ ਹੁਣ ਉਹਨਾਂ ਲੋਕਾਂ ਨੂੰ ਬਾਹਰ ਕੱਢ ਰਿਹਾ ਹੈ। ਕੈਨੇਡਾ ਦੇ ਵੀ ਜੋ ਆਉਣ ਵਾਲੇ ਸਮੇਂ ਦੇ ਕੈਂਡੀਡੇਟ ਹਨ, ਉਹਨਾਂ ਵੱਲੋਂ ਵੀ ਵਾਅਦੇ ਕਰ ਦਿੱਤੇ ਗਏ ਹਨ ਕਿ ਉਹ ਸਟੂਡੈਂਟਸ ਵੀਜ਼ਾ ਤੱਕ ਬੰਦ ਕਰ ਦੇਣਗੇ ਅਤੇ ਜੋ ਰਹਿ ਰਹੇ ਹਨ ਪ੍ਰਵਾਸੀ, ਉਹਨਾਂ ਨੂੰ ਵੀ ਦੇਸ਼ ਦੇ ਵਿੱਚੋਂ ਕੱਢ ਦਿੱਤਾ ਜਾਵੇਗਾ। ਤਾਂ ਕੀ ਹੁਣ ਉਹ ਲੋਕ ਕੋਈ ਜਵਾਬ ਦੇਣਗੇ ਕਿ punjab ਦੇ ਵਿੱਚ ਜੋ ਗਲਤ ਹੋ ਰਿਹਾ, ਜੋ ਕ੍ਰਾਈਮ ਕਰ ਰਹੇ ਨੇ ਪ੍ਰਵਾਸੀ, ਉਹਨਾਂ 'ਤੇ ਕੀ ਉਹਨਾਂ ਕੋਲ ਨਕੇਲ ਕੱਸਣ ਦਾ ਕੋਈ ਹੈ ਪ੍ਰਬੰਧ ਇਸ ਤਰ੍ਹਾਂ ਦਾ? ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਦੱਸਣਾ। ਅਤੇ ਉੱਥੇ ਹੀ ਅਮਰੀਕਾ ਦੇ ਵਿੱਚ ਰਹਿ ਰਹੇ ਇੱਕ ਭਾਰਤੀ, ਇੱਕ ਪੰਜਾਬੀ ਦੀ ਕਾਲ ਰਿਕਾਰਡਿੰਗ ਵੀ ਤੁਹਾਡੇ ਤੱਕ ਸਾਂਝੀ ਕਰਦੇ ਹਾਂ।
मेरे को सर एक साल हो गया अमेरिका में आए जा।
तो आप कहाँ, punjab से आए?
हाँ जी, punjab से आए।
कैसे कैसे आए आप, कुछ बताइए।
मैं तो सर हम डोंकी लगा कर सब आते हैं, मैक्सिको बॉर्डर क्रॉस करके, क्रॉसिंग कर कर आए हैं। हाँ जी सर।
अभी पेपर है आपके पास?
यस सर, पेपर है मेरे पास। हम तो सर प्रेसिडेंट सर को यही कहते हैं, जो खाना कमाने के लिए इतने घर से दूर आए हैं, जो पढ़ने के लिए आए हैं, उनका साथ दिया जाए, उनको बाहर ना निकाला जाए। रेड करके भी सर ले ही जा रहे हैं, कुछ पता नहीं लग रहा है, बहुत डर है सर।